ਭਾਰਤੀ ਜਨਤਾ ਪਾਰਟੀ ਦੀ ਵਿਸ਼ੇਸ਼ ਇਕੱਤਰਤਾ ਸਰਹੰਦ ਵਿਖੇ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਦੀ ਅਗਵਾਈ ਵਿੱਚ ਹੋਈ ਮੀਟਿੰਗ ਵਿੱਚ ਭਾਜਪਾ ਦੇ ਵਾਈਸ ਪ੍ਰਧਾਨ ਪੰਜਾਬ ਸੁਭਾਸ਼ ਸ਼ਰਮਾ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਤੋਂ ਪਹਿਲਾਂ ਬੀਜੇਪੀ ਦੇ ਸੰਸਥਾਪਕ ਡਾਕਟਰ ਸ਼ਾਮਾ ਪ੍ਰਸ਼ਾਦ ਮੁਖਰ ਦਾ ਬਲੀਦਾਨ ਦਿਵਸ ਵੀ ਮਨਾਇਆ ਗਿਆ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ।
ਨਰਿੰਦਰ ਮੋਦੀ ਜੀ ਦੀ ਸਰਕਾਰ ਦੇ ਗਿਆਰਾਂ ਸਾਲ ਪੂਰੇ ਹੋਏ ਆ। ਉਸ ਮੌਕੇ ਤੇ ਪੂਰੇ ਹਿੰਦੁਸਤਾਨ ਦੇ ਅੰਦਰ ਅਸੀਂ ਹਰ ਵਿਧਾਨ ਸਭਾ ਦੇ ਅੰਦਰ ਜਿਹੜਾ ਬੁੱਧੀਜੀਵੀ ਵਰਗ ਹੈ, ਇੰਟੈਲੈਕਚੁਅਲ ਸੈਕਸ਼ਨ ਹੈ, ਉਹਦੇ ਨਾਲ ਅਸੀਂ ਵਿਚਾਰ ਗੋਸ਼ਟੀ ਕਰ ਰਹੇ ਹਾਂ। ਜੋ ਗਿਆਰਾਂ ਸਾਲ ਦੀਆਂ ਮੋਦੀ ਸਾਹਿਬ ਦੀਆਂ ਪ੍ਰਾਪਤੀਆਂ ਨੇ, ਜਿਸ ਪ੍ਰਕਾਰ ਨਾਲ ਦੇਸ਼ ਜਿਹੜਾ ਹਰ ਪੱਖੋਂ ਤਰੱਕੀ ਕਰ ਰਿਹਾ ਹੈ, ਜਨ ਕਲਿਆਣ ਦਾ ਕੰਮ ਹੋ ਰਿਹਾ ਹੈ, ਦੇਸ਼ ਦੇ ਵਿਕਾਸ ਦਾ ਕੰਮ ਹੋ ਰਿਹਾ ਹੈ, ਉਹ ਸਾਰੇ ਦੇ ਬਾਰੇ ਅੱਜ ਇੱਕ ਪ੍ਰਦਰਸ਼ਨੀ ਵੀ ਲਗਾਈ ਸੀ ਔਰ ਉਹਦੇ ਬਾਰੇ ਚ ਸਰਹੰਦ ਔਰ ਫਤਿਹਗੜ੍ਹ ਸਾਹਿਬ ਦਾ ਜਿਹੜਾ ਬੁੱਧੀਜੀਵੀ ਵਰਗ ਹੈ, ਉਹਦੇ ਨਾਲ ਅੱਜ ਅਸੀਂ ਵਿਚਾਰ ਵਿਮਰਸ਼ ਕੀਤਾ ਹੈ। ਇਹਦੇ ਨਾਲ ਨਾਲ ਅੱਜ ਭਾਰਤੀ ਜਨਤਾ ਪਾਰਟੀ ਦੇ ਸੰਸਥਾਪਕ ਪ੍ਰਧਾਨ ਡਾਕਟਰ ਸ਼ਾਮਾ ਪ੍ਰਸਾਦ ਮੁਖਰਜੀ ਦਾ ਬਲੀਦਾਨ ਦਿਹਾੜਾ ਵੀ ਹੈ। ਉਹਨਾਂ ਨੂੰ ਵੀ ਨਤਮਸਤਕ ਹੋਏ ਆ, ਉਹਨਾਂ ਨੂੰ ਵੀ ਪ੍ਰਣਾਮ ਕੀਤਾ ਹੈ, ਉਹਨਾਂ ਨੂੰ ਯਾਦ ਕੀਤਾ ਹੈ ਔਰ ਉਹਨਾਂ ਦੇ ਬਲੀਦਾਨ ਨੂੰ ਨਰਿੰਦਰ ਮੋਦੀ ਜੀ ਨੇ ਸਾਰਥਕ ਕੀਤਾ ਜਦੋਂ ਤਿੰਨ ਸੌ ਸੱਤਰ ਹਟਾ ਕੇ ਕਸ਼ਮੀਰ ਨੂੰ ਦੇਸ਼ ਦਾ ਅਭਿੰਨ ਹਿੱਸਾ ਬਣਾਇਆ। ਸੋ ਇਹਨਾਂ ਸਾਰੇ ਵਿਸ਼ਿਆਂ ਤੇ ਅੱਜ ਅਸੀਂ ਗੱਲਬਾਤ ਕੀਤੀ। ਪੰਦਰਾਂ ਸੋਲਾਂ ਦਿਨਾਂ 'ਚ ਹੀ ਬੀਜੇਪੀ ਨੇ ਇਸ ਪ੍ਰਕਾਰ ਦੀ ਤਗੜੇ ਹੋ ਕੇ ਲੜਾਈ ਲੜੀ ਹੈ, ਜੋ ਦਿਖਾ ਰਹੀ ਹੈ ਕਿ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਜਿਹੜਾ ਉਹ ਨਿਰੰਤਰ ਵਧ ਰਿਹਾ ਹੈ ਔਰ ਸਰਕਾਰ ਬੇਸ਼ੱਕ ਇਹ ਇਲੈਕਸ਼ਨ ਜਿੱਤ ਲਏ ਸਭ ਤਰ੍ਹਾਂ ਦੇ ਟੈਂਟਰਮਸ ਤੋਂ ਬਾਅਦ, ਲੇਕਿਨ ਆਮ ਆਦਮੀ ਪਾਰਟੀ ਦਾ ਉਲਟੀ ਗਿਣਤੀ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਇਹ ਕੰਮ ਨਹੀਂ ਕੀਤੇ। ਲੋਕ ਸਵਾਲ ਪੁੱਛਦੇ ਸੀ, ਭੈਣਾਂ ਪੁੱਛਦੀਆਂ ਸੀ, ਸਾਡੇ ਪੈਸੇ ਕਿੱਥੇ ਆ? ਜਿੱਥੇ ਜਾਂਦੇ ਸੀ ਲੋਕ ਕਹਿੰਦੇ ਸੀ ਡਿਵੈਲਪਮੈਂਟ ਦੇ ਪੈਸੇ ਕਿੱਥੇ ਆ? ਸੋ ਇੰਨਾ ਸਭ ਸਰਕਾਰ ਨੂੰ ਜਿਹੜਾ ਪੂਰਾ ਝੌਂਕਣ ਦੀ ਲੋੜ ਇਸੇ ਕਰਕੇ ਪਈ ਹੈ ਕਿ ਸਰਕਾਰ ਨੇ ਕੰਮ ਨਹੀਂ ਕੀਤੇ, ਡਿਲੀਵਰੀ ਨਹੀਂ ਕੀਤੀ। ਬਾਈ ਇਲੈਕਸ਼ਨ ਜ਼ਰੂਰ ਧੱਕੇ ਨਾਲ ਉਹ ਜਿੱਤ ਸਕਦੇ ਆ ਥੋੜੀਆਂ ਵੋਟਾਂ ਦੇ, ਲੇਕਿਨ ਜਨਰਲ ਇਲੈਕਸ਼ਨ ਆਣਗੇ, ਆਮ ਆਦਮੀ ਪਾਰਟੀ ਦਾ ਸੁਪੜਾ ਸਾਫ਼ ਹੋਏਗਾ।
ਗਿਆਰਾਂ ਸਾਲ ਦੀਆਂ ਜੋ ਉਪਲਬਧੀਆਂ ਨੇ, ਦੇਸ਼ ਦੀ ਸੇਵਾ ਨੂੰ ਸਮਰਪਿਤ ਜੋ ਕੁਛ ਹੁਣ ਤੱਕ ਕਾਰਗੁਜ਼ਾਰੀ ਆ, ਉਹਦੀ ਚਰਚਾ ਕਰਨ ਵਾਸਤੇ ਸਾਡੇ ਬੁੱਧੀਜੀਵੀ ਵਰਗ ਨਾਲ, ਜਿਹੜੇ ਇੰਟੈਲੈਕਚੁਅਲਸ ਨੇ, ਉਹਨਾਂ ਨਾਲ ਅ, ਆਦਾਨ ਪ੍ਰਦਾਨ ਗੱਲਬਾਤ ਕਰਨ ਵਾਸਤੇ ਸਾਡੇ ਸ਼੍ਰੀ ਸੁਭਾਸ਼ ਸ਼ਰਮਾ ਜੀ, ਸੀਨੀਅਰ ਐਡਵੋਕੇਟ, ਸਾਡੇ ਵਾਈਸ ਪ੍ਰੈਜ਼ੀਡੈਂਟ ਭਾਰਤੀ ਜਨਤਾ ਪਾਰਟੀ ਪੰਜਾਬ ਆਏ, ਉੱਘੇ ਨੇਤਾ। ਉਹਨਾਂ ਨੂੰ ਉਹਨੇ ਬੜੇ ਖੂਬਸੂਰਤੀ ਦੇ ਨਾਲ ਇਹ ਗਿਆਰਾਂ ਸਾਲ ਦੀਆਂ ਜੋ ਪ੍ਰਾਪਤੀਆਂ ਨੇ, ਜੋ ਦੇਸ਼ ਹਿੱਤ ਦੇ ਕੰਮ ਨੇ, ਕਲਿਆ- ਕਲਿਆਣਕਾਰੀ ਯੋਜਨਾਵਾਂ ਨੇ, ਡਿਵੈਲਪਮੈਂਟ ਦੇ ਕੰਮ ਨੇ ਔਰ ਭਾਰਤੀ ਜਨਤਾ ਪਾਰਟੀ ਦਾ ਨੂੰ- ਦਾ ਕੀ ਵਿਜ਼ਨ ਆ ਦੇਸ਼ ਦੀਆਂ ਸਮੱਸਿਆਵਾਂ ਨੂੰ ਲੈ ਕੇ, ਹੁਣ ਤੱਕ ਬੇਮਿਸਾਲ ਜਿਹੜੇ ਗਿਆਰਾਂ ਸਾਲ ਉਹ ਹੋ ਨਿਬੜੇ ਨੇ, ਉਹਦੇ ਤੇ ਭਰਪੂਰ ਚਰਚਾ ਕੀਤੀ ਆ।
ਜੋ ਮੋਦੀ ਸਾਹਿਬ ਵੱਲੋਂ ਕੰਮ ਕੀਤੇ ਗਏ ਗਿਆਰਾਂ ਸਾਲ ਦੇ ਵਿੱਚ, ਉਹ ਪ੍ਰੋਗਰਾਮ ਸੀਗਾ। ਇਹਦੇ ਵਿੱਚ ਸਾਡੇ ਡਾਕਟਰ ਸੁਭਾਸ਼ ਜੀ ਆਏ ਸੀਗੇ, ਹੋਰ ਸਾਡੇ ਫਤਿਹਗੜ੍ਹ ਸਾਹਿਬ ਦੀ ਸੰਗਤ ਆਈ ਸੀ। ਇੱਥੇ ਪਹੁੰਚਣ ਤੇ ਮੋਦੀ ਸਾਹਿਬ ਦੀਆਂ ਜੋ ਵੀ ਉਹਨਾਂ ਦੇ ਵੱਲੋਂ ਕੰਮ ਕੀਤੇ ਗਏ, ਉਹਨਾਂ ਨੂੰ ਦੱਸਿਆ ਗਿਆ, ਜਾਗਰੂਕ ਕੀਤਾ ਗਿਆ ਲੋਕਾਂ ਨੂੰ।
ਅੱਜ ਦਾ ਜਿਹੜਾ ਬਲੀਦਾਨ ਦਿਵਸ ਹੈ, ਇਸ ਬਲੀਦਾਨ ਦਿਵਸ ਦੇ ਉੱਤੇ ਪੂਰੇ ਦੇਸ਼ ਦੇ ਵਿੱਚ ਇਹ ਮਨਾਇਆ ਜਾ ਰਿਹਾ ਕਿ ਮੁਖਰਜੀ ਦੀ ਜਿਹੜੀ ਤਿੰਨ ਸੌ ਸੱਤਰ, ਜਿਹੜੀ ਉਹਨਾਂ ਦੀ ਸੋਚ ਸੀ, ਉਹ ਮੋਦੀ ਸਾਹਿਬ ਨੇ ਪੂਰੀ ਕੀਤੀ। ਸੋ ਇਸ ਕਰਕੇ ਅਸੀਂ ਸਾਰੇ ਹੀ ਅੱਜ ਦੇ ਬਲੀਦਾਨ ਦਿਨ ਤੇ ਸ਼ਰਧਾ ਦੇ ਭੇਟ ਕਰਦੇ ਹਾਂ ਔਰ ਸਾਡੇ ਫੁੱਲ ਭੇਟ ਦੇ ਵਿੱਚ ਜਿੰਨੇ ਵੀ ਬੀਜੇਪੀ ਦੇ ਅਹੁਦੇਦਾਰ, ਬੁੱਧੀਜੀਵੀ ਆਏ ਹੈ, ਔਰ ਸਾਰਿਆਂ ਦਾ ਹੀ ਇੱਥੇ ਆਉਣ ਤੇ ਧੰਨਵਾਦ ਕਰਦੇ ਹਾਂ।
प्रॉपर्टी बेचने और खरीदने के लिए संपर्क करें फेयर डील प्रॉपर्टीज।